ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਦਿਨ 3 ਜੂਨ ਸਿੱਖ ਪੰਥ ਵਾਸਤੇ, ਸਾਰੀ ਲੋਕਾਈ ਵਾਸਤੇ, ਸਾਰੇ ਸੰਸਾਰ ਵਾਸਤੇ ਇੱਕ ਬਹੁਤ ਮਹਾਨ ਦਿਨ ਹੈ। ਅੱਜ ਦੇ ਦਿਨ 3 ਜੂਨ ਸੰਨ 1863 ਨੂੰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨਵੀਂ ਆਨੰਦ ਮਰਿਆਦਾ ਸਿੱਖਾਂ ਨੂੰ ਦਿੱਤੀ, ਲੋਕਾਈ ਨੂੰ ਦਿੱਤੀ। ਇਹਦੇ ਤੋਂ ਪਹਿਲਾਂ ਜੋ ਵਿਆਹ ਹੁੰਦੇ ਸਨ, ਉਹ ਵੇਦ ਰੀਤੀ ਦੇ ਨਾਲ ਹੋਇਆ ਕਰਦੇ ਸਨ। ਸਾਡੇ ਜਿੰਨੇ ਵੀ ਗੁਰੂ ਸਾਹਿਬਾਨ ਹੋਏ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਲੈ ਕੇ ਤੇ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਤੱਕ, ਸਾਰੇ ਹੀ ਗੁਰੂ ਸਾਹਿਬਾਨਾਂ ਦੇ ਵਿਆਹ ਜਿਹੜੇ ਨੇ, ਉਹ ਵੇਦ ਰੀਤੀ ਦੇ ਨਾਲ ਪੰਡਤਾਂ ਨੇ ਕਰਵਾਏ। ਸਿੱਖਾਂ ਦੇ ਘਰਾਂ ਦੇ ਵਿੱਚ ਕੋਈ ਵੀ ਧਾਰਮਿਕ ਕਰਮਕਾਂਡ ਹੁੰਦਾ ਸੀ, ਭਾਵੇਂ ਕਿਸੇ ਬੱਚੇ ਦਾ ਜਨਮ ਹੋਇਆ ਹੈ ਜਾਂ ਕਿਸੇ ਦਾ ਵਿਆਹ ਹੈ ਜਾਂ ਕੋਈ ਚੜ੍ਹਾਈ ਕਰ ਗਿਆ ਹੈ, ਕੋਈ ਮਰ ਗਿਆ ਹੈ, ਇਹ ਸਾਰੇ ਕਰਮਕਾਂਡ ਜਿਹੜੇ ਸਨ ਬ੍ਰਾਹਮਣ ਪੰਡਤ ਲੋਕ ਕਰਿਆ ਕਰਦੇ ਸਨ। ਤੇ ਸਮਾਂ ਗੁਜ਼ਰਦਾ ਗਿਆ, ਸਮੇਂ ਦੇ ਨਾਲ ਨਾਲ ਪੰਡਤਾਂ ਦੇ ਲਾਲਚ ਜਿਹੜੇ ਸਨ ਬਹੁਤ ਜ਼ਿਆਦਾ ਵੱਧ ਗਏ। ਪੰਡਤ ਜਿਹੜੇ ਸਨ ਆਪੋ ਆਪਣੇ ਧਰਮ ਕਰਮ ਤੋਂ ਵੀ ਡਿੱਗ ਚੁੱਕੇ ਸਨ। ਉਹਨਾਂ ਦਾ ਆਪਣਾ ਕੋਈ ਨਿਤਨੇਮ, ਕੋਈ ਧਰਮ ਕਰਮ ਨਹੀਂ ਸੀ। ਹੁੱਕੇ ਪੀਂਦੇ ਸਨ, ਤੰਬਾਕੂ ਖਾਣ ਲੱਗ ਪਏ। ਤੇ ਇਹ ਫਜ਼ੂਲ ਦੀਆਂ ਰਸਮਾਂ ਜਿਹੜੀਆਂ ਸਨ ਲੋਕਾਂ ਨੂੰ ਬਰਬਾਦ ਕਰ ਰਹੀਆਂ ਸਨ। ਲੋਕ ਬਹੁਤ ਜ਼ਿਆਦਾ ਦੁਖੀ ਸਨ। ਇਸੇ ਕਰਕੇ ਹੀ ਕੁੜੀਆਂ ਦਾ ਜਦੋਂ ਵਿਆਹ ਕਰਨਾ ਔਖਾ ਹੋ ਗਿਆ ਤੇ ਲੋਕ ਜਿਹੜੇ ਸਨ ਕੁੜੀਆਂ ਨੂੰ ਜੰਮਦਿਆਂ ਨੂੰ ਮਾਰਨ ਲੱਗ ਪਏ ਕਿ ਇਹਨਾਂ ਦੇ ਵਿਆਹ ਤੇ ਬੜਾ ਖਰਚਾ ਕਰਨਾ ਪੈਂਦਾ ਹੈ, ਦਾਜ ਦਹੇਜ ਦੇਣੇ ਪੈਂਦੇ ਨੇ, ਪੰਡਤਾਂ ਦੇ ਵੱਖਰੇ ਖਰਚੇ ਨੇ, ਲਾਗੀਆਂ ਨੂੰ ਲਾਗ ਦੇਣੇ ਪੈਂਦੇ ਨੇ। ਇਸ ਤਰ੍ਹਾਂ ਦੇ ਬਹੁਤ ਸਾਰੇ ਖਰਚੇ ਜਿਹੜੇ ਸਨ, ਜਿਨ੍ਹਾਂ ਤੋਂ ਡਰਦਿਆਂ ਹੋਇਆਂ ਲੋਕ ਜਿਹੜੇ ਸਨ ਕੁੜੀਆਂ ਨੂੰ ਜੰਮਦਿਆਂ ਨੂੰ ਮਾਰਨ ਲੱਗ ਪਏ। ਹੋਰ ਵੀ ਬਹੁਤ ਸਾਰੇ ਕਾਰਨ ਸਨ ਕੁੜੀਆਂ ਨੂੰ ਮਾਰਨ ਦੇ। ਪੁਰਾਣੇ ਸਮਿਆਂ ਦੇ ਵਿੱਚ ਮੁਗਲ, ਤੁਰਕ, ਧਾੜਵੀ ਲੋਕ ਜਿਹੜੇ ਸਨ ਉਹ ਇੱਥੋਂ ਪੰਜਾਬ ਤੋਂ ਨਿਕਲ ਕੇ ਜਾਂਦੇ ਸਨ ਤੇ ਕੁੜੀਆਂ ਨੂੰ ਚੁੱਕ ਕੇ ਲੈ ਜਾਣਾ। ਇੱਕ ਇੱਕ ਦਿਨ ਦੇ ਵਿੱਚ 22-22 ਹਜ਼ਾਰ ਲੜਕੀਆਂ ਜਿਹੜੀਆਂ ਸਨ ਉਹ ਚੁੱਕ ਕੇ ਲੈ ਕੇ ਗਏ। ਇਸ ਦੁੱਖੋਂ ਵੀ ਮਾਪੇ ਜਿਹੜੇ ਸਨ ਕੁੜੀਆਂ ਨੂੰ ਜੰਮਦਿਆਂ ਨੂੰ ਮਾਰ ਦਿੰਦੇ ਸਨ ਕਿ ਇਹਨੇ ਅੱਗੇ ਜਾ ਕੇ ਵੀ ਨਰਕ ਹੀ ਭੋਗਣਾ ਹੈ, ਇਹਨੂੰ ਜੰਮਦੀ ਨੂੰ ਹੀ ਮਾਰ ਦਈਏ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜਦੋਂ ਪੰਜਾਬ ਦੀ ਸਥਿਤੀ ਦਾ ਅਧਿਐਨ ਕਰਦੇ ਨੇ। ਇਸਤਰੀ ਦੀ ਜੋ ਹਾਲਤ ਆ, ਉਹ ਬੜੀ ਤਰਸਯੋਗ ਆ। ਇਸਤਰੀ ਜਾਮਾ ਨਿਰੰਤਰ ਗਿਰਾਵਟ ਵਾਲੇ ਪਾਸੇ ਜਾ ਰਿਹਾ ਹੈ। ਕੁੜੀਆਂ ਨੂੰ ਜੰਮਦਿਆਂ ਨੂੰ ਮਾਰਿਆ ਜਾ ਰਿਹਾ ਹੈ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਹੋਕਾ ਦਿੱਤਾ, ਜੇ ਕੁੜੀਆਂ ਹੀ ਖਤਮ ਹੋ ਗਈਆਂ ਤੇ ਸੰਸਾਰ ਕਿਸ ਤਰ੍ਹਾਂ ਵਧੇਗਾ? ਕਿਉਂਕਿ ਜਦੋਂ ਜਦੋਂ ਇਸਤਰੀ ਜਾਮਾ ਘਟਿਆ ਹੈ, ਸੰਸਾਰ ਘਟ ਗਿਆ। ਜਦੋਂ ਜਦੋਂ ਇਸਤਰੀ ਜਾਮਾ ਵਧਿਆ ਹੈ, ਸੰਸਾਰ ਵਧਿਆ ਹੈ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਹੋਕਾ ਦਿੱਤਾ ਸੀ, "ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ।" ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵੀ ਪੰਜਾਬ ਦੇ ਲੋਕਾਂ ਨੂੰ ਸਮਝਾਇਆ ਕਿ ਜੇ ਇਸਤਰੀ ਹੀ ਨਾ ਰਹੀ ਤੇ ਧਰੂ ਵਰਗੇ, ਪ੍ਰਹਿਲਾਦ ਵਰਗੇ ਭਗਤ ਕਿੱਥੋਂ ਜੰਮਣਗੇ, ਕੌਣ ਇਹਨਾਂ ਨੂੰ ਜਨਮ ਦੇਵੇਗਾ? ਸਤਿਗੁਰੂ ਜੀ ਹੋਕਾ ਦਿੱਤਾ, "ਨਾਰੀ ਨਿੰਦਾ ਮਤ ਕਰੋ, ਨਾਰੀ ਨਰ ਕੀ ਖਾਨ, ਨਾਰੀ ਸੇ ਨਰ ਊਪਜੇ ਧਰੂ ਪ੍ਰਹਿਲਾਦ ਸਮਾਨ।" ਨਾਰੀ ਹੀ ਰਾਜਿਆਂ ਨੂੰ, ਬਾਦਸ਼ਾਹਾਂ ਨੂੰ, ਕਾਰੀਗਰਾਂ ਨੂੰ, ਸੰਗ ਤਰਾਸ਼ਾਂ ਨੂੰ, ਭਗਤਾਂ ਨੂੰ, ਪੀਰਾਂ ਨੂੰ, ਗੁਰੂ ਪੀਰ ਪੈਗੰਬਰਾਂ ਨੂੰ ਜਨਮ ਦਿੰਦੀ ਹੈ। ਜੇ ਨਾਰੀ ਹੀ ਨਾ ਰਹੀ, ਫਿਰ ਇਹ ਸਾਰੇ ਕਿੱਥੋਂ ਪੈਦਾ ਹੋਣਗੇ? ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਲੋਕਾਂ ਨੂੰ ਪੁੱਛਿਆ, "ਤੁਸੀਂ ਕੁੜੀਆਂ ਨੂੰ ਮਾਰਦੇ ਕਿਉਂ?" ਉਹਨਾਂ ਆਖਿਆ, "ਇਹਨਾਂ ਦੇ ਵਿਆਹ ਵਾਸਤੇ ਬੜੇ ਖਰਚੇ ਕਰਨੇ ਪੈਂਦੇ ਨੇ।" ਦੂਸਰਾ ਇਹ ਵੀ ਗੱਲ ਸੀ ਲੋਕਾਂ ਦੇ ਵਿੱਚ ਕਿ ਲੋਕ ਇਹ ਸਮਝਦੇ ਸਨ ਕਿ ਜੇ ਸਾਡੇ ਘਰ ਕੁੜੀ ਜੰਮੇਗੀ ਤੇ ਸਾਨੂੰ ਸਿਰ ਨੀਵਾਂ ਕਰਕੇ ਜਿਹੜਾ ਹੈ ਉਹ ਰਹਿਣਾ ਪਏਗਾ, ਝੁਕ ਕੇ ਰਹਿਣਾ ਪਏਗਾ। ਆਮ ਕਰਕੇ ਅੱਜ ਕੱਲ੍ਹ ਵੀ ਇਹ ਵਿਚਾਰ ਹੈ ਕਿ ਕੁੜੀ ਵਾਲਿਆਂ ਦਾ ਸਿਰ ਤੇ ਮੁੰਡੇ ਵਾਲਿਆਂ ਦੇ ਅੱਗੇ ਨੀਵਾਂ ਹੁੰਦਾ ਹੈ। ਹਾਲਾਂਕਿ ਸਿਰ ਤੇ ਮੁੰਡੇ ਵਾਲਿਆਂ ਦਾ ਕੁੜੀ ਵਾਲਿਆਂ ਦੇ ਅੱਗੇ ਨੀਵਾਂ ਹੋਣਾ ਚਾਹੀਦਾ ਹੈ, ਕਿਉਂਕਿ ਕੁੜੀ ਵਾਲਿਆਂ ਨੇ ਆਪਣੀ ਕੁੜੀ ਉਹਨਾਂ ਨੂੰ ਦਿੱਤੀ ਹੈ ਉਹਨਾਂ ਦੀ ਅੰਸ਼ ਅੱਗੇ ਵਧਾਉਣ ਵਾਸਤੇ। ਸਿਰ ਤੇ ਉਹਨਾਂ ਦਾ ਨੀਵਾਂ ਹੋਣਾ ਚਾਹੀਦਾ ਹੈ। ਉਲਟਾ ਕੁੜੀ ਵਾਲੇ ਜਿਹੜੇ ਨੇ ਉਹ ਦਾਜ ਦਿੰਦੇ ਨੇ ਮੁੰਡੇ ਵਾਲਿਆਂ ਨੂੰ। ਇਹ ਕੈਸਾ ਭੈੜਾ ਰਿਵਾਜ ਸੀ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਸਿੱਖਾਂ ਨੂੰ ਸਮਝਾਇਆ ਕਿ ਮੈਂ ਇਹ ਦਾਜ ਦਾ ਟੰਟਾ ਹੀ ਖਤਮ ਕਰ ਦੇਣ ਲੱਗਾ ਹਾਂ। 1 ਜੂਨ 1863 ਨੂੰ ਸਿਆੜ ਪਿੰਡ ਦੇ ਵਿੱਚ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਅੰਮ੍ਰਿਤ ਤਿਆਰ ਕਰਵਾ ਕੇ, ਪਹਿਲਾਂ ਬਾਬਾ ਬੇਲਾ ਸਿੰਘ ਜੀ ਦੀ ਹਵੇਲੀ ਦੇ ਵਿੱਚ ਆਸਾ ਦੀ ਵਾਰ ਦਾ ਕੀਰਤਨ ਹੋਇਆ। ਉਪਰੰਤ ਸਤਿਗੁਰੂ ਜੀ ਅੰਮ੍ਰਿਤ ਤਿਆਰ ਕਰਵਾ ਕੇ 25 ਮਾਈਆਂ ਨੂੰ ਅੰਮ੍ਰਿਤ ਛਕਾਉਂਦੇ ਨੇ, ਜਿਹਦੇ ਵਿੱਚ ਸਿਆੜ ਪਿੰਡ ਦਾ ਨੰਬਰਦਾਰ ਰਣ ਸਿੰਘ, ਉਹਦੇ ਘਰੋਂ ਮਾਈ ਖੇਮ ਕੌਰ ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੀ ਮਾਤਾ ਜੀ ਮਾਤਾ ਸਦਾ ਕੌਰ, ਸਤਿਗੁਰੂ ਰਾਮ ਸਿੰਘ ਜੀ ਦੇ ਮਹਿਲ ਮਾਈ ਜੱਸਾਂ ਜੀ, ਇਹਨਾਂ ਬੀਬੀਆਂ ਸਮੇਤ 25 ਮਾਈਆਂ ਨੇ ਅੰਮ੍ਰਿਤ ਛਕਿਆ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਮਾਈਆਂ ਨੂੰ ਪੰਜ ਕਕਾਰ ਬਖਸ਼ੇ ਤੇ ਹੁਕਮ ਕੀਤਾ ਕਿ ਅੱਜ ਤੋਂ ਸੁੱਚ ਸੋਧ ਦਾ ਪ੍ਰਸ਼ਾਦਾ ਜਿਹੜਾ ਉਹ ਤੁਸੀਂ ਵਰਤਣਾ ਹੈ।
ਮਾਈਆਂ ਉੱਤੇ ਕਿੱਡਾ ਵੱਡਾ ਉਪਕਾਰ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕੀਤਾ। ਉਹ ਇਸਤਰੀ ਜਾਮਾ ਜਿਸ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਘਰ ਦੀ ਚਾਰ ਦੀਵਾਰੀ ਦੇ ਵਿੱਚ ਬੰਦ ਕਰ ਦਿੱਤਾ ਗਿਆ, ਜਿਸ ਇਸਤਰੀ ਨੂੰ ਖਤਮ ਕਰਨ ਦਾ ਯਤਨ ਕੀਤਾ ਗਿਆ, ਮਾਰਿਆ ਗਿਆ, ਜੰਮਦੀਆਂ ਕੁੜੀਆਂ ਨੂੰ ਘੜੇ ਦੇ ਵਿੱਚ ਪਾ ਕੇ, ਇੱਕ ਭੂਆ ਹੋਇਆ ਕਰਦੀ ਸੀ ਪਿੰਡ ਦੇ ਵਿੱਚ, ਜਦੋਂ ਕਿਸੇ ਬੱਚੀ ਨੇ ਜਨਮ ਲੈਣਾ ਤੇ ਉਸ ਭੂਆ ਨੂੰ ਸੱਦਿਆ ਜਾਂਦਾ ਸੀ। ਅੱਕ ਦੇ ਦੁੱਧ ਦੇ ਨਾਲ ਭਿੱਜੀ ਹੋਈ ਰੂੰ ਦੀ ਬੱਤੀ ਉਹ ਭੂਆ ਉਸ ਨਵ ਜੰਮੀ ਬੱਚੀ ਦੇ ਮੂੰਹ ਦੇ ਵਿੱਚ ਉਹ ਪਾ ਦਿਆ ਕਰਦੀ ਸੀ ਤੇ ਉਹ ਬੱਚੀ ਨੇ ਉਸ ਰੂੰ ਦੀ ਬੱਤੀ ਨੂੰ ਦੁੱਧ ਸਮਝ ਕੇ ਚੁੰਘ ਲੈਣਾ ਤੇ ਮਰ ਜਾਣਾ। ਉਸ ਨੂੰ ਘੜੇ ਦੇ ਵਿੱਚ ਪਾ ਕੇ ਉਹ ਭੂਆ ਮਿੱਟੀ ਦੇ ਵਿੱਚ ਨੱਪ ਦਿੰਦੀ ਸੀ ਤੇ ਇੱਕ ਗੱਲ ਪੜ੍ਹਦੀ ਸੀ, "ਗੁੜ ਖਾਵੀਂ ਪੂਣੀ ਕੱਤੀ, ਆਪ ਨਾ ਆਵੀਂ ਤੇ ਵੀਰਾਂ ਨੂੰ ਘੱਤੀਂ।" ਇਹ ਹਾਲਾਤ ਸਨ ਪੰਜਾਬ ਦੇ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਹੋ ਜਿਹੇ ਨਰਕ ਦੇ ਵਿੱਚੋਂ ਇਸਤਰੀ ਨੂੰ ਕੱਢਿਆ, ਬਰਾਬਰ ਦਾ ਦਰਜਾ ਦਿੱਤਾ। ਇਹਦੇ ਤੋਂ ਬਾਅਦ ਫਿਰ 3 ਜੂਨ 1863 ਨੂੰ ਧੂੜਕੋਟ ਵਾਲਾ ਜੋਗਾ ਸਿੰਘ ਜਿਹੜਾ ਸੀ, ਇਸ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰੀ ਲੜਕੀ ਦਾ ਜਿਹੜਾ ਆਨੰਦ ਕਾਰਜ ਹੈ, ਉਹ ਨਵੀਂ ਆਨੰਦ ਮਰਿਆਦਾ ਦੇ ਨਾਲ ਕਰਿਓ। ਧੂੜਕੋਟ ਦੇ ਵਿੱਚ ਨਾਮਧਾਰੀਆਂ ਦੀ ਗਿਣਤੀ ਥੋੜ੍ਹੀ ਸੀ, ਖੋਟੇ ਪਿੰਡ ਦੇ ਵਿੱਚ ਨਾਮਧਾਰੀਆਂ ਦੀ ਗਿਣਤੀ ਵਾਹਵਾ ਸੀ। 3 ਜੂਨ ਦਾ ਦਿਨ ਚੁਣਿਆ ਗਿਆ, ਖੋਟੇ ਪਿੰਡ ਨੂੰ ਚੁਣਿਆ ਗਿਆ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਲੇ ਦੁਆਲੇ ਚਿੱਠੀਆਂ ਸੁਨੇਹੇ ਭੇਜ ਦਿੱਤੇ ਕਿ 3 ਜੂਨ ਨੂੰ ਨਵੀਂ ਆਨੰਦ ਮਰਿਆਦਾ ਜਿਹੜੀ ਹੈ ਉਹ ਸ਼ੁਰੂ ਕਰਨ ਲੱਗੇ ਹਾਂ। 3 ਜੂਨ ਨੂੰ ਖੋਟੇ ਪਿੰਡ ਦੇ ਵਿੱਚ ਆਸਾ ਦੀ ਵਾਰ ਦਾ ਕੀਰਤਨ ਹੋਇਆ ਤੇ ਹਵਨ ਜੱਗ ਕੀਤਾ ਗਿਆ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਖਿਆ ਕਿ ਆਪਾਂ ਹਵਨ ਵਾਸਤੇ ਵੀ ਪੰਡਤਾਂ ਨੂੰ ਨਹੀਂ ਸੱਦਣਾ, ਇਹ ਆਪੋ ਆਪਣੇ ਧਰਮ ਕਰਮ ਤੋਂ ਡਿੱਗ ਚੁੱਕੇ ਨੇ, ਇਹ ਹਵਨ ਜੱਗ ਵੀ ਆਪਾਂ ਆਪ ਹੀ ਕਰ ਲੈਣਾ। ਹਵਨ ਜੱਗ ਮਾੜਾ ਨਹੀਂ, ਅੱਜ ਕੱਲ੍ਹ ਬਹੁਤ ਸਾਰੇ ਲੋਕ ਨਿੰਦਿਆ ਕਰਦੇ ਨੇ ਜੀ, ਨਾਮਧਾਰੀ ਇਹ ਬ੍ਰਾਹਮਣਵਾਦ ਕਰਦੇ ਨੇ, ਹਵਨ ਜੱਗ ਕਰਦੇ ਨੇ। ਹਵਨ ਮਾੜਾ ਨਹੀਂ ਹੈ, ਹਵਨ ਇੱਕ ਉੱਤਮ ਕਰਮ ਹੈ। ਇਹ ਸਤਯੁਗ ਦਾ ਕਰਮ ਸਾਨੂੰ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਿੱਤਾ। ਜੋ ਬਾਣੀਆਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੈਣਾ ਦੇਵੀ ਦੇ ਟਿੱਲੇ ਤੇ ਪੜ੍ਹੀਆਂ, ਉਹੀ ਬਾਣੀਆਂ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਸਮ ਬਾਣੀਆਂ ਨੂੰ ਪੜ੍ਹਾ ਕੇ ਤੇ ਹਵਨ ਜੱਗ ਕਰਵਾਇਆ। ਜਪਜੀ ਸਾਹਿਬ, ਜਾਪ ਸਾਹਿਬ, ਚੌਪਈ ਸਾਹਿਬ, ਚੰਡੀ ਦੀ ਵਾਰ, ਉਗਰਦੰਤੀ, ਅਕਾਲ ਉਸਤਤ, ਚੰਡੀ ਚਰਿੱਤਰ ਦੂਸਰਾ, ਇਸ ਤਰ੍ਹਾਂ ਇਹ ਬਾਣੀਆਂ ਪੜ੍ਹ ਕੇ ਸਿੱਖਾਂ ਨੇ ਹਵਨ ਕੀਤਾ। ਆਸਾ ਦੀ ਵਾਰ ਦੇ ਉਪਰੰਤ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਵਾ ਕੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਜਿਹੜੀਆਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਲਾਵਾਂ ਉਚਾਰਨ ਕੀਤੀਆਂ ਸੀ ਸੂਹੀ ਰਾਗ ਦੇ ਵਿੱਚ, ਉਸ ਸੂਹੀ ਰਾਗ ਦੀਆਂ ਲਾਵਾਂ ਨੂੰ ਪੜ੍ਹਵਾ ਕੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਹ ਆਨੰਦ ਕਾਰਜ ਕਰਵਾਏ, ਛੇ ਅੰਤਰਜਾਤੀ ਆਨੰਦ ਕਾਰਜ। ਅੰਤਰਜਾਤੀ ਭਾਵ ਜੇ ਮੁੰਡਾ ਤਰਖਾਣਾਂ ਦਾ ਹੈ, ਉਹਦੇ ਪਿੱਛੇ ਕੁੜੀ ਅਰੋੜਿਆਂ ਦੀ ਹੈ। ਜੇ ਮੁੰਡਾ ਜੱਟਾਂ ਦਾ ਹੈ, ਕੁੜੀ ਜੱਟਾਂ ਦੀ ਹੈ, ਤੇ ਉਹਦੇ ਪਿੱਛੇ ਮੁੰਡਾ ਤਰਖਾਣਾਂ ਦਾ, ਮੁੰਡਾ ਜੱਟਾਂ ਦਾ, ਕੁੜੀ ਤਰਖਾਣਾਂ ਦੀ, ਅੰਤਰਜਾਤੀ ਆਨੰਦ ਕਾਰਜ ਕਰਵਾਏ।
ਅੱਜ ਵੀ ਬਹੁਤ ਸਾਰੇ ਲੋਕ ਇਹ ਪ੍ਰਚਾਰ ਕਰਦੇ ਨੇ, "ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ", ਪਰ ਇਸ ਗੱਲ ਨੂੰ ਕੋਈ ਮੰਨਦਾ ਨਹੀਂ। ਜੇ ਜੱਟ ਹੈ, ਆਪਣੀ ਕੁੜੀ ਮੁੰਡੇ ਵਾਸਤੇ ਉਹ ਕੋਈ ਰਿਸ਼ਤਾ ਸਾਕ ਲੱਭਦਾ ਹੈ ਬੱਚਿਆਂ ਵਾਸਤੇ, ਤੇ ਉਹ ਜੱਟਾਂ ਵਿੱਚ ਹੀ ਲੱਭਦਾ ਹੈ। ਕੇਵਲ ਤੇ ਕੇਵਲ ਨਾਮਧਾਰੀਆਂ ਦੇ ਵਿੱਚ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਹ ਕਿਰਪਾ ਕੀਤੀ, ਸਿਰਫ ਇਹ ਵੇਖਿਆ ਜਾਂਦਾ ਹੈ ਕਿ ਇਹ ਨਾਮਧਾਰੀ ਹੈ, ਇਹ ਸਿੱਖ ਹੈ, ਜਾਤ ਪਾਤ ਨਹੀਂ ਵੇਖੀ ਜਾਂਦੀ। ਇਹ ਅੰਤਰਜਾਤੀ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਨੰਦ ਕਾਰਜ ਸ਼ੁਰੂ ਕਰਵਾਏ, ਨਵੀਂ ਆਨੰਦ ਮਰਿਆਦਾ ਸੰਸਾਰ ਨੂੰ ਦਿੱਤੀ। ਇਹਨਾਂ ਆਨੰਦ ਕਾਰਜਾਂ ਦੇ ਵਿੱਚ, ਆਨੰਦ ਰੀਤੀ ਦੇ ਵਿੱਚ ਬਿਲਕੁਲ ਵੀ ਦਾਜ ਦਹੇਜ ਜਿਹੜਾ ਹੈ ਉਹ ਬੰਦ ਕਰ ਦਿੱਤਾ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ। ਸਾਦੇ ਆਨੰਦ ਕਰਵਾਏ, ਕੋਈ ਖਰਚਾ, ਕੋਈ ਦਾਜ ਦਹੇਜ ਇਹਨਾਂ ਦੇ ਵਿੱਚ, ਕੋਈ ਲੈਣ ਦੇਣ, ਕੋਈ ਰਸਮ ਰਿਵਾਜ ਜਿਹੜਾ ਸੀ ਨਹੀਂ ਕੀਤਾ ਗਿਆ। ਵਿਧਵਾ ਵਿਆਹ ਜਿਹੜੇ ਨੇ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਸ਼ੁਰੂ ਕਰਵਾਉਂਦੇ ਨੇ। ਵਿਧਵਾ ਵਿਆਹ ਤੇ ਬ੍ਰਾਹਮਣਾਂ ਨੇ, ਪੰਡਤਾਂ ਨੇ ਪੂਰਨ ਤੌਰ ਤੇ ਪਾਬੰਦੀ ਲਾਈ ਹੋਈ ਸੀ, ਪਰ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਸਤਰੀ ਜਾਤੀ ਤੇ ਵੱਡਾ ਉਪਕਾਰ ਕੀਤਾ, ਵਿਧਵਾ ਵਿਆਹ ਜਿਹੜੇ ਨੇ ਸ਼ੁਰੂ ਕਰਵਾਏ। ਹੁਣ ਪੰਡਤਾਂ ਨੇ ਜਦੋਂ ਵੇਖਿਆ ਕਿ ਨਵੀਂ ਆਨੰਦ ਮਰਿਆਦਾ ਸ਼ੁਰੂ ਕਰ ਦਿੱਤੀ ਹੈ ਕੂਕਿਆਂ ਦੇ ਗੁਰੂ ਨੇ, ਉਹਨਾਂ ਨੇ ਜਾ ਕੇ ਬਾਘੇ ਪੁਰਾਣੇ, ਪਹਿਲਾਂ ਤੇ ਉਹਨਾਂ ਨੇ ਇੱਥੇ ਹੀ ਬੜਾ ਵਿਰੋਧ ਕੀਤਾ ਜਦੋਂ ਇਹ ਆਨੰਦ ਕਾਰਜ ਗੁਰੂ ਰਾਮ ਸਿੰਘ ਜੀ ਕਰਨ ਲੱਗੇ ਨੇ। ਪੰਡਤ ਇਕੱਠੇ ਹੋ ਕੇ ਆਏ, ਉਹਨਾਂ ਨੇ ਆਖਿਆ ਕਿ ਅਸੀਂ ਹਵਨ ਕੁੰਡ ਦੇ ਵਿੱਚ ਛਾਲ ਮਾਰ ਦੇਣੀ, ਅਸੀਂ ਆਤਮ ਹੱਤਿਆ ਕਰ ਲਵਾਂਗੇ, ਇਹਦਾ ਪਾਪ ਤੁਹਾਨੂੰ ਲੱਗੇਗਾ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਜੇ ਜਿਹੜਾ ਪੰਡਤ ਜ਼ਿਆਦਾ ਮਰਨ ਨੂੰ ਕਾਹਲਾ ਹੈ ਨਾ, ਉਹ ਸਾਹਮਣੇ ਆਵੇ, ਮੈਂ ਆਪ ਹੀ ਉਹਨੂੰ ਹਵਨ ਕੁੰਡ ਦੇ ਵਿੱਚ ਸੁੱਟ ਘੱਤਾਂਗਾ। ਸਾਰੇ ਪੰਡਤ ਜਿਹੜੇ ਡਰ ਗਏ। ਫਿਰ ਇਹ ਬਾਘੇ ਪੁਰਾਣੇ ਜਾਂਦੇ ਨੇ। ਬਾਘੇ ਪੁਰਾਣੇ ਜਾ ਕੇ ਇਹਨਾਂ ਨੇ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਕਿ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਸਾਡੇ, ਕੂਕਿਆਂ ਦੇ ਗੁਰੂ ਨੇ ਸਾਡੇ ਢਿੱਡ ਤੇ ਲੱਤ ਮਾਰੀ ਹੈ, ਸਾਡਾ ਹੱਕ ਖੋਹ ਲਿਆ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਬਾਘੇ ਪੁਰਾਣੇ ਤਲਬ ਕੀਤਾ ਜਾਂਦਾ, ਸੱਦਿਆ ਗਿਆ। ਤੇ ਉਸ ਵੇਲੇ ਜਿਹੜਾ ਅੰਗਰੇਜ਼ ਅਫਸਰ ਸੀ, ਉਹਨੇ ਪੰਡਤਾਂ ਨੂੰ ਪੁੱਛਿਆ, "ਤੁਹਾਡਾ ਕਿੰਨਾ ਨੁਕਸਾਨ ਹੋਇਆ, ਦੱਸੋ, ਤੁਸੀਂ ਕੋਈ ਰਜਿਸਟਰ, ਕੋਈ ਬਹੀ ਲਾਈ ਹੈ ਜਿਹਦੇ ਵਿੱਚ ਲਿਖਦੇ ਹੋ ਕਿ ਕਿੰਨੇ ਪੈਸੇ ਸਾਨੂੰ ਮਿਲਣੇ ਨੇ ਜਾਂ ਕਿੰਨਾ ਸਾਡਾ ਨੁਕਸਾਨ ਹੋਇਆ?" ਉਹ ਆਂਹਦੇ, "ਅਸੀਂ ਰਜਿਸਟਰ ਤੇ ਕੋਈ ਨਹੀਂ ਲਾਇਆ, ਇਹ ਸਾਡੇ ਪੈਸੇ ਜਿਹੜੇ ਤੈਅ ਨਹੀਂ ਹੁੰਦੇ, ਇਹ ਤੇ ਅਸੀਂ ਕਿਤੇ ਲਿਖਦੇ ਨਹੀਂ।" ਫਿਰ ਉਹ ਜਿਹੜਾ ਸੀ ਅੰਗਰੇਜ਼ ਅਫਸਰ, ਉਹਨੇ ਆਖਿਆ, "ਜਦੋਂ ਤੁਸੀਂ ਕੋਈ ਵਹੀ ਨਹੀਂ ਲਾਈ, ਕੋਈ ਰਜਿਸਟਰ ਨਹੀਂ ਲਾਇਆ, ਫਿਰ ਕਿੱਦਾਂ ਮੰਨੀਏ ਕਿ ਇਹਨਾਂ ਨੇ ਤੁਹਾਡਾ ਕਿੰਨਾ ਨੁਕਸਾਨ ਕੀਤਾ, ਇਹਨਾਂ ਤੋਂ ਕਿਵੇਂ ਭਰਪਾਈ ਕਰੀਏ ਨੁਕਸਾਨ ਦੀ?" ਫਿਰ ਵੀ ਪੰਡਤਾਂ ਨੇ ਵਿਰੋਧ ਕੀਤਾ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਇਹ ਵੀ ਇਤਿਹਾਸ ਵਿੱਚ ਆਉਂਦਾ ਹੈ ਕਿ 28 ਦਿਨ ਬਾਘੇ ਪੁਰਾਣੇ ਉਸ ਚੌਂਕੀ ਦੇ ਵਿੱਚ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੀ ਪੇਸ਼ੀ ਹੁੰਦੀ ਰਹੀ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਹਨਾਂ ਪੰਡਤਾਂ ਨੂੰ ਸਮਝਾਇਆ ਕਿ ਮੈਂ ਤੁਹਾਡਾ ਹੱਕ ਨਹੀਂ ਖੋਹਿਆ, ਮੈਂ ਤੁਹਾਡੇ ਢਿੱਡ ਤੇ ਲੱਤ ਨਹੀਂ ਮਾਰੀ, ਮੈਂ ਤੇ ਸਿੱਖਾਂ ਦਾ ਭਾਰ ਹੀ ਜਿਹੜਾ ਹੌਲਾ ਕਰ ਦਿੱਤਾ, ਉਹਨਾਂ ਦਾ ਭਾਰ ਉਹਨਾਂ ਨੂੰ ਹੀ ਚੁਕਾ ਦਿੱਤਾ। ਉਹ ਆਪਣਾ ਕਾਰਜ ਆਪ ਕਰ ਲੈਣ।
ਅੱਜ ਵੀ ਸਤਿਗੁਰੂ ਉਦੇ ਸਿੰਘ ਜੀ, ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਬਚਨ ਕਰਿਆ ਕਰਦੇ ਸਨ। ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਤੁਸੀਂ ਜਿਹੜੇ ਮੁੰਡੇ ਕੁੜੀਆਂ ਦਾ ਆਨੰਦ ਕਾਰਜ ਹੁੰਦਾ ਹੈ, ਉਹ ਆਪਣਾ ਪਾਠ ਆਪ ਕਰਕੇ ਲਿਆਉਣ। ਜੇ ਆਪ ਪਾਠ ਨਹੀਂ ਕਰ ਸਕਦੇ ਤੇ ਉਹ ਕਿਸੇ ਪਾਠੀ ਸਿੰਘ ਤੋਂ ਅਗਰ ਪਾਠ ਕਰਵਾਇਆ ਹੈ ਤੇ ਉਹਦੇ ਕੋਲੋਂ ਪਾਠ ਸੁਣ ਲੈਣ ਬੈਠ ਕੇ। ਅਸੀਂ ਉਹ ਪੰਡਤਾਂ ਵਾਲਾ ਕੰਮ ਸ਼ੁਰੂ ਨਾ ਕਰੀਏ, ਪਾਠੀ ਸਿੰਘ ਆਇਆ, ਉਹਨੂੰ ਪੈਸੇ ਦੇ ਦਿੱਤੇ ਤੇ ਪਾਠ ਜਿਹੜਾ ਉਹ ਹੋ ਗਿਆ। ਆਪ ਪਾਠ ਕਰੀਏ। ਬਾਰ-ਬਾਰ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਜੇ ਆਪ ਪਾਠ ਨਹੀਂ ਕਰ ਸਕਦੇ ਤੇ ਪਾਠੀ ਸਿੰਘ ਨੂੰ ਪਾਠ ਕਰਨ ਵਾਸਤੇ ਆਖਿਆ ਜਾਵੇ ਤੇ ਉਹਦੇ ਕੋਲੋਂ ਪਾਠ ਸੁਣਿਆ ਜਾਵੇ। ਦੋਵੇਂ ਮੁੰਡਾ ਕੁੜੀ ਜਿਹੜਾ ਉਹ ਪਾਠ ਸੁਣਨ। ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਹ ਆਨੰਦ ਕਾਰਜ ਇੰਨੇ ਸਾਦੇ ਕਰ ਦਿੱਤੇ। ਸਤਿਗੁਰੂ ਜੀ ਹੁਕਮ ਕੀਤਾ ਕਿ 13 ਰੁਪਈਏ ਤੋਂ ਵੱਧ ਕੋਈ ਸਿੱਖ ਇਹਨਾਂ ਆਨੰਦ ਕਾਰਜਾਂ ਦੇ ਉੱਪਰ ਖਰਚਾ ਨਾ ਕਰੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਹ ਨਵੀਂ ਆਨੰਦ ਮਰਿਆਦਾ ਦਿੱਤੀ। ਕੋਈ ਇਹਨਾਂ ਦੇ ਵਿੱਚ ਦਾਜ ਦਹੇਜ ਜਿਹੜਾ ਸੀ ਨਹੀਂ ਲਿਆ ਗਿਆ। ਇਹ ਸਾਦੇ ਆਨੰਦ ਕਾਰਜ, ਪਵਿੱਤਰ ਰੀਤ ਜਿਹੜੀ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਪੰਜਾਬ ਦਾ ਕੋਹੜ ਦੂਰ ਕਰਨ ਵਾਸਤੇ, ਚਿੰਤਾ ਮੁਕਤ ਕਰਨ ਵਾਸਤੇ ਲੋਕਾਂ ਨੂੰ ਸ਼ੁਰੂ ਕੀਤੀ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਤੇ ਇਸ ਰਸਮ ਨੂੰ ਇੰਨਾ ਸਾਦਾ ਕਰ ਦਿੱਤਾ ਕਿ ਕੁੜੀ ਮੁੰਡਾ ਜਿਹੜੇ ਨੇ ਉਹ ਭਾਵੇਂ ਦੋਵੇਂ ਇਕੱਲੇ ਵੀ ਆ ਜਾਣ, ਪਰਿਵਾਰ ਦਾ ਜਿਹੜਾ ਲਾਮ ਲਸ਼ਕਰ ਇੰਨਾ ਅਸੀਂ ਗੱਡੀਆਂ ਲੈ ਕੇ ਆਉਂਦੇ ਹਾਂ, ਉਹ ਵੀ ਨਾਲ ਨਾ ਆਉਣ, ਪਰਿਵਾਰ ਦੇ ਜੀਅ ਵੀ ਦੋਵੇਂ ਇਕੱਲੇ ਆ ਜਾਣ ਤਾਂ ਵੀ ਪ੍ਰਵਾਨ ਹੈ। ਕਿਤੇ ਕਿਤੇ ਤੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ, ਇਹ ਵੀ ਇਤਿਹਾਸ ਵਿੱਚ ਮਿਲਦਾ ਹੈ ਕਿ ਬਚਨ ਕਰਕੇ ਕਹਿ ਦਿੱਤਾ ਕਿ ਤੁਹਾਡਾ ਆਨੰਦ ਹੋ ਗਿਆ ਹੈ। ਤੇ ਉਹਨਾਂ ਸਿੱਖਾਂ ਨੇ ਬਚਨ ਮੰਨ ਲਿਆ ਕਿ ਸਤਿਗੁਰੂ ਜੀ ਬਚਨ ਕਰ ਦਿੱਤਾ ਹੈ, ਤੇ ਉਹ ਬਚਨ ਦੇ ਨਾਲ ਹੀ, ਬਚਨ ਮੰਨ ਕੇ ਹੀ ਉਹ ਜਿਹੜਾ ਸੀ ਉਹਨਾਂ ਨੇ ਸਮਝ ਲਿਆ ਕਿ ਸਾਡਾ ਆਨੰਦ ਕਾਰਜ ਜਿਹੜਾ ਹੋ ਗਿਆ ਹੈ। ਇੰਨਾ ਸਾਦਾ ਕਰ ਦਿੱਤਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਐਸੀ ਕਿਰਪਾ ਕੀਤੀ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਕਿੰਨਾ ਸਾਡਾ ਪੈਸਾ, ਕਿੰਨਾ ਸਮਾਂ ਵਿਆਹਾਂ ਦੇ ਵਿੱਚ ਬਰਬਾਦ ਹੁੰਦਾ ਹੈ, ਕਿੰਨਾ ਸਮਾਂ, ਕਿੰਨਾ ਪੈਸਾ ਅਸੀਂ ਇਸ ਪਾਸੇ ਬਰਬਾਦ ਕਰਦੇ ਹਾਂ। ਲੱਖਾਂ ਕਰੋੜਾਂ ਰੁਪਈਏ ਜਿਹੜੇ ਨੇ ਉਹ ਬਰਬਾਦ ਹੁੰਦੇ ਨੇ ਇਸ ਪਾਸੇ, ਲੋਕ ਬਰਬਾਦ ਹੁੰਦੇ ਜਾ ਰਹੇ ਨੇ। ਇਹ ਜਿਹੜੀ ਪਵਿੱਤਰ ਰੀਤ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨਾਮਧਾਰੀਆਂ ਨੂੰ ਦਿੱਤੀ, ਪੰਜਾਬ ਨੂੰ ਦਿੱਤੀ। ਅੱਜ ਅਗਰ ਪੰਜਾਬ ਦੇ ਲੋਕ ਕਰਜ਼ਾਈ ਨੇ, ਪੰਜਾਬ ਦੇ ਲੋਕ ਅਗਰ ਅੱਜ ਬਰਬਾਦ ਹੋ ਰਹੇ ਨੇ ਤੇ ਉਹ ਵਿਆਹਾਂ ਪਿੱਛੇ, ਆਪਣੀ ਝੂਠੀ ਵਾਹ ਵਾਹ ਕਰਾਉਣ ਵਾਸਤੇ, ਆਪਣੀ ਝੂਠੀ ਸ਼ਾਨ ਵਿਖਾਉਣ ਵਾਸਤੇ, ਲੋਕਾਂ ਤੋਂ ਵਾਹ ਵਾਹ ਕਰਾਉਣ ਵਾਸਤੇ, ਹਾਂ ਵੀ ਰਿਸ਼ਤੇਦਾਰ ਆਖਣ ਵੀ ਇਹਨੇ ਬੜਾ ਤਗੜਾ ਵਿਆਹ ਕੀਤਾ, ਬੜੇ ਰੁਪਈਏ ਲਾਏ, ਲੱਖਾਂ ਰੁਪਈਏ ਲਾ ਦਿੱਤੇ, ਕਰੋੜਾਂ ਰੁਪਈਏ ਲਾ ਦਿੱਤੇ। ਉਹ ਕੁੜੀ ਵਾਲੇ ਦੇ ਪਿਓ ਦੇ, ਮੁੰਡੇ ਵਾਲਿਆਂ ਦੇ ਸਿਰ ਤੇ ਕਰਜ਼ਾ ਚੜ੍ਹ ਜਾਂਦਾ ਹੈ। ਇੱਥੋਂ ਤੱਕ ਕਿ ਉਹ ਆਤਮ ਹੱਤਿਆ ਕਰਨ ਵਾਸਤੇ ਮਜਬੂਰ ਹੋ ਜਾਂਦੇ ਨੇ।
ਜਦੋਂ ਉਹ ਕਰਜ਼ਾ ਚੜ੍ਹ ਜਾਂਦਾ ਹੈ, ਮਾਂ ਪਿਓ ਚਿੰਤਾ ਦੇ ਵਿੱਚ ਰਹਿੰਦੇ ਨੇ। ਫਿਰ ਉਹ ਰਿਸ਼ਤੇਦਾਰ ਜਿਹੜੇ ਨੇ, ਜਿਨ੍ਹਾਂ ਨੂੰ ਤੁਸੀਂ ਵਿਖਾਉਣ ਵਾਸਤੇ ਸਾਰਾ ਅਡੰਬਰ ਕਰਦੇ ਹੋ, ਉਹ ਤੁਹਾਡੀ ਕੋਈ ਹੈਲਪ, ਕੋਈ ਸਹਾਇਤਾ ਕਰਦੇ ਨੇ? ਉਹ ਤੇ ਕੋਈ ਨਹੀਂ ਕਰਦੇ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਬਾਰ-ਬਾਰ ਹਰ ਮੇਲੇ ਤੇ, ਹੋਲੇ ਤੇ, ਅੱਸੂ ਦੇ ਮੇਲੇ ਤੇ ਬਾਰ-ਬਾਰ ਸੰਗਤ ਨੂੰ ਇਹ ਹੁਕਮ ਕਰਦੇ ਨੇ। ਹੁਕਮ ਤੇ ਉਹ ਹੁੰਦਾ ਜਿਹੜਾ ਸਤਿਗੁਰੂ ਇੱਕ ਵਾਰ ਕਰਦੇ ਤੇ ਸੰਗਤ ਨੇ ਮੰਨ ਲਿਆ, ਉਹ ਆ ਹੁਕਮ। ਜਿਹੜੀ ਗੱਲ ਬਾਰ-ਬਾਰ ਕਹਿਣੀ ਪਵੇ, ਉਹ ਤੇ ਬੇਨਤੀ ਹੁੰਦੀ ਹੈ। ਅਸੀਂ ਹੁਣ ਇੰਨੇ ਜ਼ਿਆਦਾ ਢੀਠ ਹੋ ਚੁੱਕੇ ਹਾਂ, ਇੰਨੇ ਜ਼ਿਆਦਾ ਅਸੀਂ ਬੇਸ਼ਰਮ ਹੋ ਚੁੱਕੇ ਹਾਂ। ਸਤਿਗੁਰੂ ਜੀ ਬਾਰ-ਬਾਰ ਸਾਨੂੰ ਬੇਨਤੀਆਂ ਕਰਨ ਡਏ ਨੇ ਕਿ ਇਹ ਜਿਹੜੀ ਪਵਿੱਤਰ ਰਸਮ ਆ, ਇਹਨੂੰ ਗੰਦਾ ਨਾ ਕਰੀਏ ਆਪਾਂ, ਇਹਨੂੰ ਉਸੇ ਤਰ੍ਹਾਂ ਪਵਿੱਤਰ ਰਹਿਣ ਦਈਏ, ਘਰ ਜਾ ਕੇ ਪਾਰਟੀਆਂ ਨਾ ਕਰੀਏ। ਲੋਕ ਸਾਨੂੰ ਗੱਲਾਂ ਕਰਦੇ ਨੇ ਕਿ ਇਹ ਉੱਥੇ ਜਾ ਕੇ ਕੀ ਕਰਦੇ ਨੇ ਭੈਣੀ ਸਾਹਿਬ ਤੇ ਘਰ ਆ ਕੇ ਇਹ ਕੀ ਕਰਦੇ ਨੇ। ਜਿਸ ਗੰਦ ਦੇ ਵਿੱਚੋਂ ਸਾਨੂੰ, ਕੋਹੜ ਦੇ ਵਿੱਚੋਂ ਸਤਿਗੁਰਾਂ ਕੱਢਿਆ ਸੀ, ਫੇਰ ਉਸੇ ਕੋਹੜ ਨੂੰ ਚਿੰਬੜਦੇ ਜਾ ਰਹੇ ਹਾਂ, ਉਹ ਕੋਹੜ ਸਾਨੂੰ ਚਿੰਬੜਦਾ ਜਾ ਰਿਹਾ। ਸੋ ਅਸੀਂ ਇਹਦੇ ਤੋਂ ਬਚੀਏ, ਚਿੰਤਾ ਮੁਕਤ ਰਹੀਏ। ਜਿਹੜਾ ਸਮਾਂ ਅਸੀਂ ਭਜਨ ਬਾਣੀ ਤੇ ਲਾਉਣਾ ਹੈ, ਭਜਨ ਬਾਣੀ ਕਰਨੀ ਹੈ, ਨਾਮ ਸਿਮਰਨ ਕਰਨਾ ਹੈ, gurbani ਪੜ੍ਹਨੀ ਹੈ, ਸਾਡਾ ਸਮਾਂ ਇਸ ਪਾਸੇ ਲੱਗੇ। ਸਾਡਾ ਸਮਾਂ ਵਿਆਹਾਂ ਦੇ ਵਿੱਚ ਨਾ ਬਰਬਾਦ ਹੋਵੇ, ਸਾਡਾ ਪੈਸਾ ਵਿਆਹਾਂ ਤੇ ਬਰਬਾਦ ਨਾ ਹੋਵੇ। ਸਾਰੀ ਸੰਗਤ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨੌਜਵਾਨ ਜਿਹੜੇ ਨੇ ਉਹ ਅੱਗੇ ਆਉਣ। ਨੌਜਵਾਨਾਂ ਅੱਗੇ ਬੇਨਤੀ ਹੈ ਮੇਰੀ ਹੱਥ ਜੋੜ ਕੇ ਕਿ ਨੌਜਵਾਨ ਅੱਗੇ ਆਉਣ, ਉਹ ਪ੍ਰਣ ਕਰਨ। ਪੁਰਾਣੇ ਸਮਿਆਂ ਦੇ ਵਿੱਚ ਪ੍ਰਣ ਕਰਵਾਏ ਜਾਂਦੇ ਸਨ। ਉਹ ਪ੍ਰਣ ਕਰਨ ਕਿ ਅਸੀਂ ਸਾਦੇ ਵਿਆਹ ਕਰਾਂਗੇ, ਅਸੀਂ ਪਾਰਟੀਆਂ ਨਹੀਂ ਕਰਾਂਗੇ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ, ਘਰ ਦੇ ਵਿੱਚ ਅਸੀਂ ਪਾਠ ਕਰਵਾ ਲਿਆ ਜੀ, ਉਹ ਪਾਠ ਦਾ ਭੋਗ ਪਾਉਣ ਲੱਗਿਆਂ ਹੀ ਉਹ ਅਡੰਬਰ ਜਿਹੜਾ ਕਰ ਲਿਆ ਜਾਂਦਾ, ਪਾਰਟੀ ਕਰ ਲਈ ਜਾਂਦੀ ਹੈ ਲੋਕਾਂ ਦੇ ਕੋਲੋਂ ਪੈਸੇ ਇਕੱਠੇ ਕਰਨ ਵਾਸਤੇ। ਇਸ ਤਰ੍ਹਾਂ ਵੀ ਬਿਲਕੁਲ ਨਾ ਕੀਤਾ ਜਾਵੇ। ਸਤਿਗੁਰੂ ਜੀ ਹੁਕਮ ਕਰਦੇ ਨੇ, ਬਿਲਕੁਲ ਕੁਝ ਵੀ ਨਾ ਕੀਤਾ ਜਾਵੇ, ਬਿਲਕੁਲ ਸਾਦਾ ਇਸ ਰੀਤ ਨੂੰ, ਜਿਸ ਤਰ੍ਹਾਂ ਇਹ ਰੀਤ ਪਵਿੱਤਰ ਹੈ, ਉਸੇ ਤਰ੍ਹਾਂ ਇਹਨੂੰ ਰਹਿਣ ਦਿੱਤਾ ਜਾਵੇ। ਸੋ ਅੱਜ ਦੇ ਦਿਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕਿਰਪਾ ਕੀਤੀ, ਨਵੀਂ ਆਨੰਦ ਮਰਿਆਦਾ ਦਿੱਤੀ। ਜਿਹੜਾ ਆਨੰਦ ਮੈਰਿਜ ਐਕਟ ਜਿਹੜਾ ਪਾਸ ਹੋਇਆ, ਉਹ ਵੀ ਮੈਂ ਅਰਜ਼ ਕਰਦਾ ਜਾਵਾਂ। 30 ਅਕਤੂਬਰ 1908 ਨੂੰ ਜਦੋਂ ਮਹਾਰਾਜਾ ਰਿਪੁਦਮਨ ਸਿੰਘ ਨੇ ਵਾਇਸਰਾਏ ਦੇ ਕਾਉਂਸਲ ਦੇ ਵਿੱਚ ਇਹ ਮਤਾ ਰੱਖਿਆ ਆਨੰਦ ਮੈਰਿਜ ਐਕਟ ਪਾਸ ਕਰਾਉਣ ਵਾਸਤੇ, ਉਹਨਾਂ ਦੇ ਕੋਲ ਉੱਥੇ ਕੋਈ ਸਬੂਤ ਨਹੀਂ ਸੀ। ਨਾਭੇ ਵਾਲਾ ਰਾਜਾ ਮਹਾਰਾਜਾ ਰਿਪੁਦਮਨ ਸਿੰਘ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦਾ ਬੜਾ ਸ਼ਰਧਾਲੂ ਸੀ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਕੋਲ ਉਸਨੇ ਆਪਣਾ ਚੀਫ ਜਸਟਿਸ ਬਚਨ ਸਿੰਘ ਭੇਜਿਆ ਤੇ ਉੱਧਰੋਂ ਮਹਾਰਾਜਾ ਪਟਿਆਲੇ ਵਾਲੇ ਨੇ ਵੀ ਸੰਤ ਜਵਾਲਾ ਸਿੰਘ ਜੀ ਨੂੰ ਭੈਣੀ ਸਾਹਿਬ ਭੇਜਿਆ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਲਿਖ ਕੇ ਦਿੱਤਾ ਕਿ ਸਾਨੂੰ 50 ਸਾਲ ਹੋ ਗਏ ਨੇ ਇਸ ਤਰ੍ਹਾਂ ਇਸ ਰੀਤੀ ਦੇ ਨਾਲ ਆਨੰਦ ਕਾਰਜ ਕਰਦਿਆਂ, ਲਾਵਾਂ ਪੜ੍ਹਾ ਕੇ ਆਨੰਦ ਕਰਦਿਆਂ ਸਾਨੂੰ 50 ਸਾਲ ਹੋ ਗਏ ਨੇ। ਲਿਖ ਕੇ ਦਿੱਤਾ, ਥੱਲੇ ਆਪਣੇ ਸਤਿਗੁਰੂ ਜੀ ਨੇ ਹਸਤਾਖਰ ਕੀਤੇ। ਇਹਦੇ ਤੋਂ ਬਿਨਾਂ ਉਹਨਾਂ ਦੇ ਕੋਲ ਕੋਈ ਸਬੂਤ ਨਹੀਂ ਸੀ। ਇਹ ਜਾ ਕੇ ਕਾਗਜ਼ ਵਿਖਾਇਆ, ਸਬੂਤ ਵਿਖਾਇਆ, ਤਾਂ ਆਨੰਦ ਮੈਰਿਜ ਐਕਟ ਜਿਹੜਾ ਹੈ ਉਹ ਪਾਸ ਹੋਇਆ। ਵਾਇਸਰਾਏ ਦੀ ਕਾਉਂਸਲ ਦੇ ਵਿੱਚ ਆਨੰਦ ਮੈਰਿਜ ਐਕਟ ਜਿਹੜਾ ਉਹ ਬਣਿਆ।
ਸੋ ਇਹ ਕਿੱਡੀ ਵੱਡੀ ਕਿਰਪਾ ਸਤਿਗੁਰਾਂ ਨੇ ਸਾਡੇ ਉੱਤੇ ਕੀਤੀ ਹੈ। ਆਪਾਂ ਇਸ ਆਨੰਦ ਰੀਤੀ ਨੂੰ ਗੰਦਲਾ ਨਾ ਕਰੀਏ, ਇਸ ਨੂੰ ਪਵਿੱਤਰ ਹੀ ਰਹਿਣ ਦਈਏ। ਇੰਨੀਆਂ ਕੁ ਅਰਜ਼ਾਂ ਮੇਰੀਆਂ ਜਿਹੜੀਆਂ ਨੇ ਪ੍ਰਵਾਨ ਕਰਨੀਆਂ। ਸਭ ਗੱਜ ਕੇ ਆਖੋ, ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ।